ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਸੰਧੂ ਸਾਹਿਬ ਕਾ ਪਹੁੰਚ ਚੁੱਕੇ ਆ, ਪਿੰਡ ਹੈਗਾ ਬਾਈ ਦਾ ਸ਼ਹਿਰ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਤਿੰਨ ਵੜਾ ਲੈ ਕੇ ਨੇ, ਨਾਲ ਜਰਸੀ ਆ, ਕ੍ਰੋਸ ਸਾਹਿਬ ਆ। ਤੇ ਆਓ ਫਿਰ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੰਧੂ ਸਾਹਿਬ ਠੀਕ ਠਾਕ ਬਾਈ ਜੀ?
ਵਧੀਆ ਵਧੀਆ ਸਿੰਘ, ਵਧੀਆ ਜੀ।
ਚਲੋ ਚਲੋ, ਕੀ ਬੰਦ ਹੈ ਜੀ?
ਬਸ ਵਧੀਆ ਵਧੀਆ ਸਿੰਘ, ਵਧੀਆ ਜੀ।
ਆਓ ਜੀ। ਚਲੋ ਕਿਵੇਂ ਚੱਲ ਰਿਹਾ ਬਾਈ ਜੀ ਕੰਮ ਫਿਰ?
ਐ ਵਧੀਆ ਚੱਲੀ ਜਾਂਦਾ, ਬੜੀ ਕਿਰਪਾ ਗੁਰੂ ਰਾਮਦਾਸ ਦੀ।
ਚਲੋ ਤੇ ਕਿੰਨੀਆਂ ਫਿਰ ਅੱਜ?
ਅੱਜ ਤਿੰਨ ਹੀ ਪਾਵਾਂਗੇ, ਤਿੰਨੇ ਸੂਈਆਂ ਸਵਾਈਆਂ।
ਤਿੰਨ ਸੂਈਆਂ ਸੂਈਆਂ ਕਰੀ ਸ਼ੁਰੂ ਫਿਰ।
ਹਾਂਜੀ ਹਾਂਜੀ ਸੰਦੀਪ ਜੀ।
ਚਲੋ ਦੱਸੋ ਜੀ ਫਿਰ।
ਆਹ ਦੂਜਾ ਸੂਆ ਵੱਛੀ ਸੂਈ ਜੇ।
ਦੂਜਾ ਸੂਆ?
ਹਾਂਜੀ, ਆਹ ਸੂਈ ਨੂੰ ਤੀਸਰਾ ਦਿਨ ਹੋਇਆ, ਮਗਰ ਵੱਛਾ ਜੇ, ਮਗਰ ਵੱਛਾ ਜੇ।
ਹਾਂਜੀ। ਅੱਛਾ, ਤੀਸਰਾ ਦਿਨ ਮਗਰ ਬੱਚਾ। ਬਸ ਠੀਕ ਆ।
ਇਸ ਟਾਈਮ ਸੰਦੀਪ ਜੀ ਬਾਈ ਕਿਲੋ ਤੇਈ ਕਿਲੋ ਕੋਈ ਮੇਰੇ ਤੋਂ ਮਿਣ ਕੇ ਕੰਡੇ ਤੇ ਧਰ ਕੇ ਲੈ ਜੇ ਦੁੱਧ।
ਅੱਛਾ, ਬੋਲੋ।
ਬੋਲਾ ਦੁੱਧ ਕਰੂ, ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ ਉਹ ਕਹਿੰਦੇ ਤੀਹ ਕਿਲੋ ਕਰੂਗੀ।
ਹਾਂਜੀ ਹਾਂਜੀ
ਕਰ ਵੀ ਸਕਦੀ, ਜਿਹਦੇ ਕੋਲ ਬਾਈ ਕਿਲੋ ਬੋਲਾ ਵਾ ਕਰ ਵੀ ਸਕਦੀ ਤੀਹ ਕਿਲੋ, ਬਾਕੀ ਕਿਲੋ ਦੋ ਕਿਲੋ ਘੱਟ ਕੋਈ ਅਠਾਈ ਕਿਲੋ ਦੇ ਦੂਗੀ।
ਹਾਂਜੀ, ਠੀਕ ਆ।
ਹਾਂਜੀ, ਬਾਕੀ ਨਾੜਾਂ ਵੇਖੋ, ਐ ਬਿਜਲੀ ਘਰ ਬਣਿਆ ਪਿਆ ਜੇ ਲੇਵੇ ਤੇ, ਦੋਵੇਂ ਪਾਸੇ ਵੇਖੋ ਐ ਬਿਜਲੀ ਘਰ ਬਣਿਆ ਪਿਆ ਵੈੜ ਦੇ।
ਲਓ ਜੀ, ਵਾਕਈ ਬੈਠ ਬੈਠ ਹੀ ਸੰਧੂ ਸਾਹਿਬ ਫਿਰ ਚੰਗੀ ਆ। ਲੈ ਚਲੋ ਫਿਰ ਕਰਾਂਗੇ ਮੁੱਲ ਫਿਰ ਇਹਦਾ ਬਾਈ ਜੀ।
ਹੈ ਸ਼ਾਹੀ ਆਲ ਜੋ ਮੋਲੇ ਦਾ ਸੰਦੀਪ ਜੀ ਛੋਟੀ ਜੀ ਗੱਲ ਆ, ਕੋਈ ਲੱਖ ਨਹੀਂ ਕੋਈ ਸਵਾ ਲੱਖ ਨਹੀਂ, ਵੀਡੀਓ ਵੇਂਦੇ ਪਏ ਆ।
ਹਾਂ,
ਇਹ ਜਿਹੜੀ ਦੇਣੀ ਆ ਨਾ ਨੱਬੇ ਜਾਂ ਦੋ ਹਜ਼ਾਰ ਛੱਡ ਦਾਂਗੇ, ਅਠਾਸੀ ਹਜ਼ਾਰ ਦੀ
ਪੂਰਾ ਪਚਾਸੀ ਦੀ ਆ।
ਦੇ ਦਾਂਗੇ, ਪਚਾਸੀ ਦੀ।
ਲਓ ਜੀ, ਪੂਰੇ ਪਚਾਸੀ ਦੀ। ਤੇ ਵੈਟ ਦਾ ਲਿਆ ਲਓ, ਚੈੱਕ ਕਰੋ ਕਰਾਂ ਦੇ।
ਹਾਂਜੀ
ਐਂਡ ਪੀਸ ਹੈ ਕਿ ਨਹੀਂ?
ਹਾਂਜੀ ਹਾਂਜੀ।
ਚੱਲਣ ਤੋਂ ਕਰੋ ਐਂਡ ਪੀਸ। ਬਸ ਠੀਕ ਆ।
ਵੇਖੋ ਨਾੜੂ ਨਾ ਟੁੱਟ ਜੇ।
ਹਾਂਜੀ, ਫਿਰ ਦੂਜੀ ਨੰਬਰ ਵਾਲੀ ਫਿਰ।
ਦੂਜੀ ਦੇ ਵੱਛੀ ਦੂਜਾ ਸੂਆ, ਉਹ ਵੀ ਸੂਈ ਜੇ।
ਅੱਛਾ, ਜਰਸੀ
ਹਾਂਜੀ, ਜਰਸੀ ਵੱਛੀ ਆ, ਮਗਰ ਵੀ ਵੱਛੀ ਜੇ।
ਮਗਰ ਵੱਛੀ ਆ ਗਈ ਆ, ਜਰਸੀ ਵੈੜ।
ਹਾਂਜੀ, ਮਗਰ ਵੀ ਵੱਛੀ ਜੇ।
ਲਾ ਦੁੱਧ ਕਿੰਨਾ ਬਾਈ ਜੀ?
ਸੰਦੀਪ ਜੀ ਇਹਦਾ ਬੱਚਾ ਵਿਖਾ ਦਿਓ ਪਹਿਲੇ ਨੰਬਰ ਵਾਲੀ ਦਾ। ਆਹ ਬੱਚਾ ਜੇ, ਨਾੜੂ ਨਾਲ ਜੇ ਬੱਚੇ ਦੇ।
ਹਾਂ, ਬਸ ਨਾੜੂਆ ਨਾਲ। ਬਸ ਠੀਕ ਹੈ, ਠੀਕ ਆ।
ਹਾਂ ਹਾਂਜੀ, ਤੀਸਰਾ ਦਿਨ ਜੇ। ਆ ਕੱਲ ਸੂਈ ਆ, ਮਗਰ ਹੀ ਵੱਛੀ ਜੇ ਜਰਸੀ ਦੀ।
ਅੱਛਾ, ਵੱਛੀ ਆ ਮਗਰ।
ਹਾਂ, ਮੇਰੇ ਕੋਲ ਸੰਦੀਪ ਜੀ ਕੱਲ ਸੂਈ ਆ, ਇਹਦੇ ਕੋਲ ਬੋਲਾ ਜੇ ਕੋਈ ਗਿਆਰਾਂ ਹੋ ਜੇ ਬਾਰਾਂ ਹੋ ਜੇ।
ਗਿਆਰਾਂ ਬਾਰਾਂ ਕਿਲੋ ਬੋਲਾ ਹੈਗਾ।
ਹਾਂਜੀ ਬੋਲਾ ਜੇ, ਦੁੱਧ ਵੀਹ ਕਿਲੋ ਦੀ ਓਟ ਤੇ ਜੇ, ਵੀਹ ਕਿਲੋ ਦੀ ਓਟ ਤੇ ਗਾਂ ਵੈੜ ਭੇਜ ਦਾਂਗੇ, ਜਿਹੜਾ ਮਰਜ਼ੀ ਕੋਈ ਮੇਰਾ ਵੀਰ ਲੈ ਲੇ।
ਲਓ ਜੀ, ਲਓ ਜੀ, ਗਿਆਰਾਂ ਬਾਰਾਂ ਕਿਲੋ ਹਜੇ ਬੋਲੇ ਦੀ ਆ। ਤੇ ਇਹ ਵੀ ਦੇਖੋ ਜਰਸੀ ਪਿਓਰ।
ਹਾਂਜੀ
ਇਹ ਬਾਈ ਹੁਣੀ ਲੈ ਕੇ ਆਂਦੇ ਇੱਕ ਟੌਪ ਕੁਆਲਿਟੀ ਜਰਸੀ ਕੱਢ ਕੱਢ ਕੇ, ਚਿੱਟੇ ਰੰਗ ਦੇ ਨਾਲੇ ਜਰਸੀ ਹਨਾ।
ਹਾਂਜੀ, ਚਿੱਟੇ ਰੰਗ ਦੀ ਜਰਸੀ ਸੰਦੀਪ ਜੀ।
ਵਾਹ ਵਾਹ, ਠੀਕ ਆ ਫਿਰ। ਇਹਦੀ ਬਾਈ ਜੀ ਫਿਰ ਕੀਮਤ?
ਇਹਦੀ ਕੀਮਤ ਕੋਈ ਪਝੱਤਰ ਨਹੀਂ, ਕੋਈ ਅੱਸੀ ਨਹੀਂ ਜੀ।
ਹੂੰ
ਜੈਸਨੋ ਜਿਹੜੀ ਹੈ ਨਾ, ਇਹ ਆਪਾਂ ਪੈਂਹਠ ਹਜ਼ਾਰ ਦੀ ਦੇ ਦਿਆਂਗੇ, ਪੈਂਹਠ ਦੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ ਹੋ ਜੂਗਾ ਮਾਨਤਨ।
ਕੋਈ ਕਰ ਦਾਂਗੇ ਫੋਨ ਕਰੇ, ਕਰ ਦਾਂਗੇ ਛੋਟ ਛੱਪਾ ਖੁੱਲਾ ਹੀ।
ਲਓ ਜੀ, ਛੋਟ ਛਾੜ ਕਰ ਦੇਣਗੇ, ਪਰ ਬਹੁਤ ਸੋਹਣੀ ਵੈੜ ਆ, ਚੱਲਣ ਤੋਂ ਕਰਾਂ ਦੀ।
ਹਾਂਜੀ,
ਨਾੜਾ ਨੂੜਾ ਪਾਈ ਐ ਮੋਟੀਆਂ, ਠੀਕ ਆ।
ਚਲੋ, ਇਹ ਆਹ ਦੇਖੋ ਨਾੜਾਂ ਨੂੜਾਂ ਕਿੱਡੀਆਂ। ਬਸ ਠੀਕ ਆ। ਤੇ ਆਹ ਸੰਧੂ ਸਾਹਿਬ?
ਇਹਨੂੰ ਵੀ ਸੂਈ ਨੂੰ ਸੰਦੀਪ ਜੀ ਪੰਜ ਛੇ ਦਿਨ ਹੋ ਗਏ ਜੇ। ਆਹ ਬੱਚਾ ਜੇ ਇਹਦਾ ਵਿਖਾ ਦਿਓ।
ਬਸ ਠੀਕ ਆ।
ਪੰਜਾਂ ਛੇਆਂ ਦਿਨਾਂ ਦੀ ਸੂਈ ਜੇ, ਗਿਆਰਾਂ ਬਾਰਾਂ ਕਿਲੋ ਇਹਦੇ ਕੋਲ ਤਿਆਰ ਜੇ।
ਗਿਆਰਾਂ ਬਾਰਾਂ ਕਿਲੋ ਇਹਦੇ ਥੱਲੇ ਤਿਆਰ ਹਨਾ?
ਹਾਂਜੀ। ਦੂਸਰਾ ਸੂਆ ਜੇ, ਦੂਜਾ ਸੂਆ ਸੂਈ ਜੇ ਵੱਛੀ ਇਹ ਵੀ।
ਗਿਆਰਾਂ ਬਾਰਾਂ ਕਿਲੋ ਹੈ। ਦੂਜਾ ਸੂਆ ਸੂਈ ਆ ਤੇ ਇਹ ਵੀ ਚੈੱਕ ਕਰੋ ਕਰਾਂ ਦੇ।
ਹਾਂਜੀ। ਇਹ ਮੈਲਾ ਮੂਲਾ ਮਾਰ ਕੇ ਅਸੀਂ ਚੌਦਾਂ ਪੰਦਰਾਂ ਕਿਲੋ ਕਰ ਦੂਗੀ।
ਬਸ ਠੀਕ ਆ ਫਿਰ।
ਇਸ ਟਾਈਮ ਗਿਆਰਾਂ ਬਾਰਾਂ ਕਿਲੋ ਤਿਆਰ ਹੈ, ਸੂਈ ਨੂੰ ਚੌਥਾ ਦਿਨ ਆ।
ਚਲੋ ਚਲੋ, ਠੀਕ ਆ, ਠੀਕ ਆ।
ਇਹ ਦੇ ਦਾਂਗੇ ਸੰਦੀਪ ਜੀ ਹਾਂ ਨਾ ਜਿਹੜੀ ਅਠੱਤੀ ਹਜ਼ਾਰ ਦੀ।
ਲਾਸਟ ਵਾਲਾ ਪੀਸ ਹੀ ਆ ਪੈਂਤੀ ਹਜ਼ਾਰ ਦੀ।
ਲਾਸਟ ਵਾਲਾ ਵੀ ਦੇ ਦਾਂਗੇ ਪੈਂਤੀ ਦੀ।
ਚਲੋ ਜਾਣ ਦੋ। ਲਓ ਜੀ, ਬੱਚਾ ਨਾ ਮਗਰ, ਬੱਚਾ ਮਗਰ ਆ ਕੇ ਤੇ ਪੈਂਤੀ ਹਜ਼ਾਰ ਦੀ।
ਬੱਚਾ ਮਗਰ।
ਇਹ ਵੀ ਚੈੱਕ ਕਰ ਲਓ ਕਰਾਂ ਦੀ। ਚਲੋ, ਤਿੰਨ ਵੈੜਾਂ ਵੀਰੇ, ਉਹ ਤਿੰਨੇ ਟੌਪ ਕੁਆਲਿਟੀ, ਬਿਲਕੁਲ ਭਾਅ ਛੋਟੇ ਛੋਟੇ।
ਹਾਂਜੀ
ਤੇ ਉਦੋਂ ਸੰਧੂ ਦਾ ਪਰ ਬਾਈ ਜੀ ਕਿਵੇਂ ਰਿਹਾ ਫਿਰ ਕੰਮ ਉਦੋਂ?
ਹਾਂਜੀ।
ਉਦੋਂ ਮਿੰਟ ਮਿੰਟ ਵਾਲੇ ਕੰਮ ਹੀ।
ਉਹ ਤੇ ਸੰਦੀਪ ਜੀ ਉਹਦੇ ਇਹ ਫੋਨ ਆਈ ਜਾਂਦੇ ਆ ਤੇ
ਬਾਕੀ ਭਾਅ ਵੀ ਚੰਗੇ ਦੇ ਨਾ।
ਭਾਅ ਵੀ ਚੰਗਾ ਹੈ।
ਚਲੋ ਭਾ ਹਾਂ
ਭਾਅ ਅੱਜ ਵੀ ਜੇ ਰੇਟ ਇਹਦਾ ਵਾ ਤੇ ਦੁੱਧ ਵੀ ਇਹਦੇ ਕੋਲ ਤਿੰਨਾਂ ਗਾਵਾਂ ਦਾ ਨਾ, ਦੁੱਧ ਵੀ ਤਿੰਨਾਂ ਗਾਵਾਂ ਦਾ, ਜੇ ਪੈਸੇ ਲਾਉਣੇ ਦੁੱਧ ਵੀ ਤਿੰਨਾਂ ਗਾਵਾਂ ਦਾ ਫਿਰ।
ਹਾਂ, ਇਹ ਤਾਂ ਗੱਲ ਸਹੀ ਦਿੰਦਾ ਗਿਆ ਫਿਰ ਵਹਿੜਾਂ ਵੀ ਫਿਰ ਚੰਗੀਆਂ ਨਾ।
ਹਾਂ,
ਚਲੋ ਬੋਲੋ ਫਿਰ ਨੰਬਰ ਜੀ।
ਵੇਖੋ ਲਹੂ ਵਾਲੀ ਵੈੜ ਆ, ਕੋਈ ਇਦਾਂ ਨਹੀਂ।
ਹਾਂ, ਨਹੀਂ ਨਹੀਂ, ਵੱ- ਵੱਡੀਆਂ ਵਹਿੜਾਂ ਬਾਈ ਜੀ।
ਹਾਂਜੀ। ਨਾਂ ਸੁਖ ਸੰਧੂ ਜੇ, ਇਕਿਆਸੀ ਛਿਆਲੀ ਛਿਆਲੀ ਬਹੱਤਰ ਬਾਈ, ਜ਼ਿਲ੍ਹਾ ਵੀ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ, ਮੇਨ ਅੰਮ੍ਰਿਤਸਰ ਸ਼ਹਿਰ 'ਚ ਹੀ ਹੈ ਜੀ ਆਪਣਾ।
ਚਲੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।